ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਗੱਲਬਾਤ ਕਰਦੇ ਹਾਂ, ਮੇਰੇ ਨਾਲ ਆਪ ਵਿਧਾਇਕਾ ਮਾਣੂਕੇ ਮੈਡਮ ਨੇ। ਮੈਮ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਸਦਨ ਦੇ ਵਿੱਚ ਵਿਰੋਧੀਆਂ ਦਾ ਰਵੱਈਆ ਰਿਹਾ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਮੁੱਦਿਆਂ ਦੀ ਗੱਲ ਕਰਨਗੇ ਤਾਂ ਸੈਸ਼ਨ ਭਾਵੇਂ ਰਾਤ ਦੇ ਬਾਰਾਂ ਵਜੇ ਤੱਕ ਚਲਾ ਲਓ। ਜੇ ਕੋਈ ਮੁੱਦਾ ਹੀ ਹੈ ਨਹੀਂ ਪੰਜਾਬ ਦਾ, ਜਿਹੜੀਆਂ ਗੱਲਾਂ ਅਸੀਂ ਕਰ ਰਹੇ ਹਾਂ, ਜੇ ਉਹਦਾ ਕੋਈ ਮੁੱਦਾ ਹੀ ਹੈ ਨਹੀਂ, ਤਾਂ ਫੇਰ ਤਾਂ ਆ ਕੇ ਲਾਲਾ ਲਾਲਾ ਕਰਕੇ ਭੱਜਣ ਦਾ ਰਸਤਾ ਰਹਿੰਦਾ। ਬਸ ਇਹੀ ਰਵੱਈਆ ਰਿਹਾ, ਹੋਰ ਤਾਂ ਕੋਈ ਨਹੀਂ।
ਅੱਛਾ, ਵਿਰੋਧੀ ਧਿਰ ਲਗਾਤਾਰ, ਤੁਸੀਂ ਵੀ ਇੱਕ ਔਰਤ ਹੋ, ਔਰਤਾਂ ਨੂੰ ਇੱਕ ਹਜ਼ਾਰ ਰੁਪਏ ਦੇਣ ਦਾ ਮੁੱਦਾ ਲਗਾਤਾਰ ਚੁੱਕਿਆ ਗਿਆ। ਇਹ ਵਿਧਾਨ ਸਭਾ ਦੇ ਵਿੱਚ ਵੀ ਜਿਹੜੀ ਹੈ ਇਹ ਲੋਕਾਂ ਨੂੰ ਗਰੰਟੀ ਦਿੱਤੀ ਗਈ ਸੀ, ਕੀ ਲੱਗਦਾ ਉਸ ਤੇ ਕਿੰਨੀ ਕੁ ਸਰਕਾਰ ਜਿਹੜੀ ਹੈ ਸੰਜੀਦਾ?
ਦੇਖੋ, ਸਰਕਾਰ ਹਰ ਮੁੱਦੇ ਤੇ, ਹਰ ਗਰੰਟੀ ਤੇ, ਹਰ ਆਵਾਜ਼ ਤੇ ਇੱਕ ਸੌ ਇੱਕ ਪਰਸੈਂਟ ਸੰਜੀਦਾ। ਬਿਜਲੀ ਦੇ ਬਿੱਲ ਜੇ ਮਾਫ ਕੀਤੇ, ਉਹ ਕੱਲੇ ਇੱਕ ਵਰਗ ਦੇ ਨਹੀਂ ਕੀਤੇ, ਉਹ ਸਾਰੇ ਵਰਗਾਂ ਦੇ ਕੀਤੇ। ਅੱਜ ਦੋ ਮਹੀਨੇ ਨੂੰ ਛੱਡ ਕੇ ਬਾਕੀ ਸਾਰੇ ਘਰਾਂ ਦਾ ਬਿੱਲ ਜ਼ੀਰੋ ਆਉਂਦਾ। ਜਿਹੜੇ ਜਿਹੜੇ ਪੰਜਾਬ ਦੇ ਵਸਿੰਦੇ ਆ, ਉਹ ਤੇ ਛੇ ਸੱਤ ਹਜ਼ਾਰ ਦਾ ਬਿੱਲ ਜਿਹੜਾ ਆਉਂਦਾ ਸੀ, ਅਸੀਂ ਜ਼ੀਰੋ ਤੇ ਲੈ ਆਏ। ਉਹ ਵੀ ਇੱਕ ਐਕਸਪੈਂਸ ਆ। ਅੱਜ ਜੇ ਐਸਐਸਐਫ ਦੀ ਜ਼ਰੂਰਤ ਸੀ ਤਾਂ ਉਹ ਵੀ ਇੱਕ ਐਕਸਪੈਂਸ ਹੈ। ਜਿਹੜੇ ਅਸੀਂ ਖਰਚੇ ਕਰਦੇ ਜਾ ਰਹੇ ਹਾਂ, ਜਾਂ ਗੱਡੀਆਂ ਥਾਣਿਆਂ 'ਚ ਦੇਣੀਆਂ, ਕ੍ਰਾਈਮ ਰੇਟ ਘਟਾਉਣਾ, ਜਾਂ ਵਧੀਆ ਸਰਕਾਰੀ ਹਸਪੀਟਲ ਬਣਾਉਣੇ, ਸਰਕਾਰੀ ਸਕੂਲ ਆਫ ਐਮੀਨੈਂਸ ਬਣਾਉਣੇ, ਇਹ ਲੋਕਾਂ ਨੂੰ ਰੋਜ਼ਗਾਰ ਦੇਣਾ। ਦੇਖੋ, ਸਰਕਾਰ ਨੇ ਬਜਟ ਦੇ ਅਕੋਰਡਿੰਗਲੀ ਚੱਲਣਾ ਹੁੰਦਾ, ਪਰ ਇੱਕ ਹਜ਼ਾਰ ਮਹਿਲਾ ਭੱਤਾ ਅਸੀਂ ਆਪਣੇ ਕਾਰਜਕਾਲ ਦੇ ਵਿੱਚ ਦਵਾਂਗੇ। ਇਹ ਦੇਣਾ ਸਾਡੀ ਡਿਊਟੀ ਵੀ ਹੈ, ਕਿਉਂਕਿ ਅਸੀਂ ਕਮਿਟ ਕੀਤਾ ਤੇ ਅਸੀਂ ਦੇਣਾ। ਜੇ ਅਸੀਂ ਆਪਣੇ ਵਾਅਦੇ ਤੋਂ ਮੁੱਕਰੇ ਤਾਂ ਅਸੀਂ ਸਤਾਈ ਦੇ ਵਿੱਚ ਇਲੈਕਸ਼ਨ 'ਚ ਜਾ ਹੀ ਨਹੀਂ ਸਕਦੇ।
ਅੱਛਾ, ਤੁਸੀਂ ਬਹੁਤ ਸੀਨੀਅਰ ਹੋ, ਦੂਜੀ ਵਾਰ ਵਿਧਾਨ ਸਭਾ ਚੁਣ ਕੇ ਆਏ ਹੋ, ਕੀ ਪੰਜਾਬ ਇੰਨੇ ਪੈਰਾਂ ਤੇ ਹੈਗਾ ਕਿ ਪੰਜਾਬ ਦੇ ਖਜ਼ਾਨੇ ਦੇ ਵਿੱਚ ਇੰਨਾ ਪੈਸਾ ਹੈ ਕਿ ਲਗਭਗ ਦਸ ਤੋਂ ਬਾਰਾਂ ਹਜ਼ਾਰ ਕਰੋੜ ਰੁਪਇਆ ਹੋਰ ਬੋਝ ਪਾਇਆ ਜਾ ਸਕੇ?
ਦੇਖੋ, ਲੇਡੀਜ਼ ਦੀ ਬੱਸ ਯਾਤਰਾ ਫ੍ਰੀ ਜਾਰੀ ਹੈ, ਕਿਉਂਕਿ ਇਹ ਇਸ ਕਰਕੇ ਨਹੀਂ ਹੋਈ ਵੀ ਅਸੀਂ ਕੋਈ ਇਸ ਤਰ੍ਹਾਂ ਦੇ ਵੋਟ ਬੈਂਕ ਰੋੜਨਾ ਚਾਹੁੰਦੇ। ਇਹ ਇਸ ਕਰਕੇ ਹੋਈ ਆ, ਮੈਕਸ ਜੇ ਘਰ ਚ ਕਾਰ ਵੀ ਖੜੀ ਹੋਵੇ, ਸਕੂਟਰ ਮੋਟਰਸਾਈਕਲ ਵੀ ਖੜਾ ਹੋਵੇ, ਜੇ ਘਰ ਦੀ ਲੇਡੀ ਨੇ ਕਿਤੇ ਜਾਣਾ ਤਾਂ ਉਹਦੇ ਕੋਲੇ ਉਹ ਦੋਨੇ ਸਾਧਨ ਨਹੀਂ ਹੁੰਦੇ। ਇੱਕ ਤੇ ਉਹਦਾ ਹਸਬੰਡ ਚਲ ਜਾਂਦਾ, ਇੱਕ ਤੇ ਉਹਦਾ ਬੇਟਾ। ਅੱਜ ਲੇਡੀਜ਼ ਨੂੰ ਆਪਣੇ ਪੈਰਾਂ ਤੇ ਖੜੇ ਕਰਨਾ ਤੇ ਮਜ਼ਬੂਤ ਕਰਨਾ, ਇਹ ਇੱਕ ਜਰੀਆ। ਜੇ ਉਹਨੂੰ ਛੋਟੀ ਮੋਟੀ ਦਵਾਈ ਚਾਹੀਦੀ ਹੈ, ਉਹ ਕਿਤੇ ਤੀਰਥ ਯਾਤਰਾ ਤੇ ਜਾਣੀ ਚਾਹੁੰਦੀ ਹੈ, ਜੇ ਕਿਤੇ ਵੀ ਜਾਣਾ ਚਾਹੁੰਦੀ ਹੈ, ਉਹ ਜਾਵੇ। ਹੁਣ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਤੀਰਥ ਯਾਤਰਾ ਯੋਜਨਾ ਸਕੀਮ ਕੱਢੀ, ਇਹਦੇ 'ਚ ਪਹਿਲੇ ਦਿਨ ਜਦੋਂ ਅਸੀਂ ਬੱਸ ਤੋਰਨੀ ਸੀ, ਪਿਛਲੀਆਂ ਸਰਕਾਰਾਂ ਤੋਂ ਡਰੇ ਹੋਏ ਲੋਕ, ਉਹ ਨਹੀਂ ਜੀ ਨਹੀਂ ਜਾਣਾ, ਉੱਥੇ ਧੱਕੇ ਬਹੁਤ ਆ, ਉੱਥੇ ਖੱਜਲ ਖੁਆਰੀ ਬਹੁਤ ਆ। ਜਦੋਂ ਮੈਂ ਇੱਕ ਬੱਸ ਲਿਆ ਕੇ ਉੱਥੇ ਸਕਸੈਸਫੁਲੀ ਥੱਲੇ ਆਈ ਬੱਸ, ਲੋਕਾਂ ਨੇ ਆ ਕੇ ਲੋਕਾਂ ਨੂੰ ਅਪਰੂਵਲ ਦਿੱਤੀ ਵੀ ਇਹ ਤਾਂ ਕੰਮ ਹੀ ਬੜਾ ਵਧੀਆ, ਠੀਕ ਹੈ, ਇਹ ਤਾਂ ਹੋਣਾ ਚਾਹੀਦਾ। ਉਹ ਉਸ ਅਪਰੂਵਲ ਦੇ ਨਾਲ ਤੁਸੀਂ ਦੇਖੋ ਲੋਕ ਧੜਾ ਧੜ ਜਾਣੇ ਸ਼ੁਰੂ ਹੋ ਗਏ। ਇੱਕ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਦਾਰ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਇੱਕ ਲੋਕਾਂ ਦਾ ਨਜ਼ਰੀਆ ਚੇਂਜ ਕੀਤਾ ਬਈ ਪੜੋ, ਤੁਹਾਡੇ ਜਵਾਕਾਂ ਨੂੰ ਬਿਨਾਂ ਪੈਸਾ ਬਿਨਾਂ ਸਿਫਾਰਿਸ਼ ਨੌਕਰੀ ਅਸੀਂ ਦੇਵਾਂਗੇ, ਫਿਕਰ ਨਾ ਕਰੋ, ਤੁਸੀਂ ਟੈਕਸ ਦਿੱਤਾ, ਅਸੀਂ ਤੁਹਾਡੇ ਬੱਚਿਆਂ ਨੂੰ ਫ੍ਰੀ ਵਧੀਆ ਸਕੂਲ ਕਰਕੇ ਦੇਵਾਂਗੇ। ਫ੍ਰੀ ਕੁਝ ਨਹੀਂ ਹੁੰਦਾ, ਉਹਨਾਂ ਦੇ ਟੈਕਸ ਦਾ ਪੈਸਾ, ਮੈਡੀਕਲ ਦੇਵਾਂਗੇ, ਮੈਡੀਸਨ ਦੇਵਾਂਗੇ। ਅੱਜ ਦੀ ਦਿਹਾੜੀ 'ਚ ਆਪਾਂ ਖੜੇ ਆ, ਮੈਂ ਪਿਛਲੇ ਇੱਕੀ ਚ ਇੱਕ ਦੀ ਝਾਤ ਮਾਰ ਲਓ, ਅਕਸਰ ਲੋਕਾਂ ਨੂੰ ਕਹਿੰਦੇ ਸੁਣਿਆ ਸੀ, ਅਕਸਰ ਲੋਕਾਂ ਨਾਲ ਗੱਲ ਹੁੰਦੀ ਸੀ ਵੀ ਭਾਈ ਪੈਸੇ ਜੋੜ ਕੇ ਰੱਖਿਆ ਕਰੋ ਅੱਧੀ ਤਨਖਾਹ, ਜੇ ਘਰ 'ਚ ਕੋਈ ਬਿਮਾਰੀ ਬਮੂਰੀ ਆ ਜਾਏ ਦਵਾਈ ਨਹੀਂ ਮਿਲਣੀ ਰਾਤ ਨੂੰ, ਇੱਕ ਇੰਨਾ ਖਰਚਾ। ਅੱਜ ਭਾਵੇਂ ਜਿਹੜੇ ਮਰਜ਼ੀ ਸਰਕਾਰੀ ਹਸਪਤਾਲ ਚਲ ਜਾਓ, ਪਰਚੀ ਬੰਦ ਕਰਤੀ, ਦਵਾਈ ਡਾਕਟਰ ਦੇਗਾ। ਦੋ ਸੌ ਤੋਂ ਉੱਪਰ ਕਿੰਨੇ ਤਰ੍ਹਾਂ ਦੇ ਟੈਸਟ ਫ੍ਰੀ ਕਰਤੇ। ਅੱਜ ਇੱਕ ਜ਼ੀਰੋ ਸੱਤ ਛੇ ਚਾਲੀ ਪੰਤਾਲੀ ਸੇਵਾਵਾਂ ਘਰ ਘਰ ਸਰਕਾਰ, ਪੰਜਾਬ ਸਰਕਾਰ ਤੁਹਾਡੇ ਦਰਬਾਰ ਤੇ ਰਹੀ ਹੈ। ਬਜਟ ਦਾ ਵਧਣਾ ਮਤਲਬ ਖਰਚਿਆਂ ਦਾ ਵਧਣਾ, ਖਰਚੇ ਉਹਦੇ ਤੇ ਖਰਚਾ ਉਹ ਨਹੀਂ ਦੁਖਦਾ ਹੁੰਦਾ ਜਿਹੜਾ ਆਪਦੇ ਤੇ ਕਰ ਲਏ, ਗੱਡੀਆਂ ਲੈ ਲਈ।
ਇੱਕ ਸਵਾਲ ਲੈ ਲਓ। ਪ੍ਰਤਾਪ ਬਾਜਵਾ ਹੋਣ, ਰਾਜਾ ਵੜਿੰਗ ਹੋਣ, ਤੰਜ ਕੱਸਦੇ ਨੇ, ਕਹਿੰਦੇ ਇੰਨਾ ਕਰਜ਼ਾ ਤਾਂ ਪੰਜ ਸਾਲ 'ਚ ਨਹੀਂ ਸਾਡੀ ਸਰਕਾਰ ਨੇ ਲਿਆ ਸੀ ਜਿੰਨਾ ਤੁਸੀਂ ਦੋ ਸਾਲ 'ਚ ਲੈ ਲਿਆ।
ਦੱਸੋ ਕਿਹੜੇ ਸਕੂਲ ਇੰਪਰੂਵ ਕੀਤੇ ਆ ਜਿਹੜੇ ਅੱਜ ਪਿੱਟਦੇ ਆ? ਅੱਜ ਇੱਕ ਮੰਤਰੀ ਬੋਲ ਰਿਹਾ ਸੀ, ਸਾਡੇ ਬੜੇ ਉਹਨਾਂ ਨੂੰ ਕੱਟ ਕੇ ਕਹਿ ਰਹੇ ਸੀ ਵੀ ਉਹ ਫਲਾਨਾ ਪੁਲ ਬਣਿਆ ਇਹਨਾਂ ਦੀ ਸਰਕਾਰ 'ਚ, ਸ਼ੁਰੂ ਅਜੇ ਹੋਇਆ ਨਹੀਂ, ਚੈੱਕ ਸਾਡੀ ਸਰਕਾਰ ਕਰ ਰਹੀ ਹੈ, ਕਹਿੰਦੇ ਡਿੱਗਣ ਵਾਲਾ। ਤੁਸੀਂ ਅਗਲੀ ਗੱਲ ਦੇਖੋ, ਹੋਰ ਦੇਖੋ, ਮਹੱਲਾ ਕਲੀਨਿਕ ਸਰਕਾਰੀ ਹਸਪਤਾਲ ਵੈਂਟੀਲੇਟਰ ਨਹੀਂ ਸੀ ਲੱਭਦਾ ਡਾਕਟਰ ਰਜਿੰਦਰਾ ਹਸਪੀਟਲ 'ਚ। ਕੋਵਿਡ ਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਦੇ ਹੈਲਥ ਮਿਨਿਸਟਰ ਨੇ ਪੱਟੀ ਲਾ ਲਈ ਸੀ, ਮੇਰੇ ਕੋਲੇ ਕੋਈ ਨਾ ਆਇਓ। ਜਦ ਕਿ ਲੋਕਾਂ ਦੇ ਵਿੱਚ ਤੁਸੀਂ ਸੇਵਾਵਾਂ ਦਿਓ। ਮੈਂ ਕਹਿੰਦੀ ਹਾਂ ਪੰਜਾਬ ਦੇ ਲੋਕ, ਅਸੀਂ ਕੋਈ ਨਵਾਂ ਟੈਕਸ ਨਹੀਂ ਲਾ ਰਹੇ, ਕੋਈ ਕੋਈ ਇਸ ਤਰ੍ਹਾਂ ਨਹੀਂ ਕਰ ਰਹੇ, ਪਰ ਪੰਜਾਬ ਦੇ ਲੋਕ ਆ ਜਿਹੜੇ ਇਹ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਆ ਵੀ ਜੇ ਚੀਜ਼ਾਂ ਆ ਰਹੀਆਂ ਤਾਂ ਸਾਡੇ ਲਈ ਆ ਰਹੀਆਂ ਜੀ।
ਠੀਕ ਹੈ, ਬਹੁਤ ਮਿਹਰਬਾਨੀ। ਸੋ ਆਪ ਵਿਧਾਇਕਾ ਬੀਬੀ ਮਾਣੂਕੇ ਇਸ ਵੇਲੇ ਸਾਡੇ ਨਾਲ ਗੱਲਬਾਤ ਕਰ ਰਹੇ ਸੀ। ਕਦੋਂ ਮਿਲੇਗਾ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਏ, ਉਸ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ ਔਰ ਖਾਸ ਕਰਕੇ ਵਿਰੋਧੀਆਂ ਤੇ ਤੰਜ ਕੱਸਿਆ। ਲਗਾਤਾਰ ਕਰਜ਼ੇ ਤੇ ਬਿਆਨਬਾਜ਼ੀ ਤੋਂ ਬਾਅਦ ਬੀਬੀ ਮਾਣੂਕੇ ਵੱਲੋਂ ਕਿਹਾ ਗਿਆ ਕਿ ਅਗਰ ਕਰਜ਼ਾ ਲਿਆ ਜਾਂਦਾ ਤਾਂ ਉਹ ਲੋਕਾਂ ਦੇ ਲਈ ਹੈ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।